ਗੁਰੂ ਦੀ ਪਿਆਰੀ ਸਵਾਰੀ, ਗੁਰੂ ਦਾ ਖਾਸ ਰੂਪ, ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਨਾਲ ਮਹਾਂਪੁਰਸ਼ ਬਾਬਾ ਜੈਮਲ ਸਿੰਘ ਭਿੰਡਰ, ਜੋ ਪਟਿਆਲੇ ਰਹਿੰਦੇ ਨੇ, ਜੋ ਕੁਝ ਸਮਾਂ ਪਹਿਲਾਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਸੱਚਖੰਡ ਚਲੇ ਗਏ। ਸੰਗਤ ਜੀ, ਉਹ ਮਹਾਂਪੁਰਸ਼ਾਂ ਤੇ ਕਿਵੇਂ ਕਿਰਪਾ ਹੋਈ, ਸੰਗਤ ਦੀਆਂ ਅਰਦਾਸਾਂ ਕਿਉਂ ਤੇ ਕਿਵੇਂ ਕਰਦੇ ਸੀ, ਉਹਦੇ ਬਾਰੇ ਆਪ ਜੀ ਦੇ ਨਾਲ ਕੁਝ ਵਿਚਾਰਾਂ ਨੇ ਜਿਹੜੀਆਂ ਸਾਂਝੀਆਂ ਕਰਨੀਆਂ ਨੇ। ਸਾਨੂੰ ਬਾਬਾ ਜੀ ਦੱਸਦੇ ਹੁੰਦੇ ਸੀਗੇ, ਬਾਬਾ ਜੀ ਨੇ ਜਿਹੜੇ ਸਾਡੇ ਭਿੰਡਰ ਸਾਹਿਬ, ਉਹਨਾਂ ਨੇ ਜਿਹੜੀ ਸੰਥਿਆ ਸੀ ਉਹ ਭਿੰਡਰਾਂ ਵਾਲੇ ਮਹਾਂਪੁਰਸ਼ਾਂ ਤੋਂ ਕਰੀ ਸੀ ਟਕਸਾਲ ਦੇ ਵਿੱਚੋਂ। ਉੱਥੋਂ ਮਹਾਂਪੁਰਸ਼ਾਂ ਨੇ ਉਹਨਾਂ ਦੀ ਸੰਗਤ ਦੇ ਵਿੱਚੋਂ ਹੀ ਸੰਥਿਆ ਕਰੀ ਸੀ। ਉਹਦੇ ਹਿਸਾਬ ਨਾਲ ਹੀ ਸੰਗਤ ਨੂੰ ਗੁਰਬਾਣੀ ਦੀ ਸੰਥਿਆ ਦੇ ਕੇ ਪਾਠ ਸਿਖਾਉਂਦੇ ਸੀਗੇ। ਤੁਸੀਂ ਅੱਜ ਵੀ ਦੇਖ ਲਓ, ਕਿਤੇ ਡੇਰੇ ਵਿੱਚ ਜਾਂਦੇ ਹੋ, ਕਿਸੇ ਮਹਾਂਪੁਰਸ਼ਾਂ ਨੂੰ ਮਿਲਦੇ ਹੋ, ਬਹੁਤ ਘੱਟ ਸੰਤ ਮਹਾਂਪੁਰਸ਼ ਹੋਣਗੇ ਜਿਹੜੇ ਅਰਦਾਸ ਬੇਨਤੀ ਕਰਦੇ ਨੇ ਕਿਸੇ ਦੀ। ਜੇ ਕਿਸੇ ਮਹਾਂਪੁਰਸ਼ਾਂ ਕੋਲੇ ਆਪਾਂ ਜਾਂਦੇ ਹਾਂ, ਉਹਨਾਂ ਦੀ ਕਮਾਈ ਹੁੰਦੀ ਆ, ਬੰਦਗੀ ਹੁੰਦੀ ਆ, ਜਿਹੜੇ ਤਾਂ ਪੂਰਨ ਤੌਰ ਤੇ ਹੁੰਦੇ ਨੇ, ਅਭਿਆਸੀ ਹੁੰਦੇ ਨੇ ਮਹਾਂਪੁਰਸ਼, ਉਹਨਾਂ ਦੇ ਬਚਨ ਹੀ ਕੰਮ ਕਰ ਜਾਂਦੇ ਨੇ। ਬਾਕੀ ਅੱਜ ਕੱਲ੍ਹ ਭੇਖ ਜ਼ਿਆਦਾ ਹੋ ਗਿਆ। ਮਸ਼ਕੀਨ ਜੀ ਕਹਿੰਦੇ ਸੀ ਭਾਈ ਸੰਤ ਬਹੁਤ ਹੋ ਗਏ ਪਰ ਭੇਖੀ ਜ਼ਿਆਦਾ ਹੋ ਗਏ, ਅਭਿਆਸ ਘਟ ਗਿਆ, ਵੀ ਇਹਨਾਂ ਕੋਲ ਅਭਿਆਸ ਨਹੀਂ ਹੈਗਾ, ਵੀ ਨਾਮ ਦੇ ਸੰਤ ਨੇ। ਜਿਹੜੇ ਪੂਰਨ ਤੌਰ ਤੇ ਪੂਰੇ ਸੰਤ ਨੇ, ਵਾਕਈ ਗੁਰਬਾਣੀ ਨੂੰ ਮੰਨਦੇ ਨੇ, ਗੁਰਬਾਣੀ ਅਨੁਸਾਰ ਜਿਨ੍ਹਾਂ ਦਾ ਜੀਵਨ ਆ, ਉਹ ਮਹਾਂਪੁਰਸ਼ਾਂ ਦੀ ਆਪਾਂ ਗੱਲ ਕਰ ਰਹੇ ਹਾਂ। ਭਿੰਡਰ ਸਾਹਿਬ ਦੱਸਦੇ ਸੀਗੇ ਵੀ ਜਿਹੜੇ ਸੰਤ ਮਹਾਂਪੁਰਸ਼ ਹੁੰਦੇ ਨੇ, ਇਹਨਾਂ ਦੇ ਬਚਨ ਹੀ ਹੁੰਦੇ ਨੇ, ਕੰਮ ਕਰ ਜਾਂਦੇ ਨੇ। ਕਈ ਵਾਰੀ ਮਹਾਂਪੁਰਸ਼ ਅਰਦਾਸ ਨਹੀਂ ਕਰਦੇ ਛੇਤੀ ਕਿਸੇ ਦੀ, ਉਹ ਕਹਿਣਗੇ ਭਾਈ ਜਾਓ, ਅਰਦਾਸੀਆ ਰੱਖਿਆ ਹੁੰਦਾ ਜਾਂ ਕੋਈ ਸਿੰਘ ਹੁੰਦਾ, ਉਹਦੇ ਕੋਲੋਂ ਅਰਦਾਸ ਕਰਾਉਂਦੇ ਨੇ ਕਿ ਵੀ ਇਹਦੀ ਅਰਦਾਸ ਕਰਕੇ ਆ। ਮਹਾਂਪੁਰਸ਼ ਕਹਿੰਦੇ ਸੀ, ਜੇ ਕਿਤੇ ਮਹਾਂਪੁਰਸ਼ ਭਿੰਡਰ ਸਾਹਿਬ ਕਹਿੰਦੇ ਸੀਗੇ, ਜਿਹੜੇ ਵੀ ਸੰਤ ਨੇ ਮਹਾਂਪੁਰਸ਼ ਕਿਤੇ ਆਪ ਅਰਦਾਸ ਕਰਨ ਲੱਗ ਜਾਣ, ਤੇ ਕਹਿੰਦੇ ਜਿਹੜਾ ਵੀ ਸੰਗਤ ਰੂਪ ਦੇ ਵਿੱਚ ਮਹਾਂਪੁਰਸ਼ਾਂ ਦੇ ਕੋਲ ਜਾਂਦਾ, ਫਿਰ ਭਾਈ ਇਹ ਹੋ ਹੀ ਨਹੀਂ ਸਕਦਾ ਵੀ ਉਹਦਾ ਕੰਮ ਨਾ ਹੋਵੇ। ਤੇ ਮਹਾਂਪੁਰਸ਼ ਭਿੰਡਰ ਸਾਹਿਬ ਤੇ ਸੰਤ ਬਾਬਾ ਸ਼ੀਤਲ ਸਿੰਘ ਜੀ ਹੋਏ ਨੇ ਬ੍ਰਹਮ ਗਿਆਨੀ, ਉਹਨਾਂ ਦੀ ਮਹਾਂਪੁਰਸ਼ਾਂ ਨੇ ਸੰਗਤ ਕੀਤੀ ਸੀ।
ਸੰਤ ਬਾਬਾ ਸੁਖਦੇਵ ਸਿੰਘ ਜੀ ਲਾਹੌਰ ਵਾਲੇ ਮਹਾਂਪੁਰਸ਼, ਉਹਨਾਂ ਦੀ ਮਹਾਂਪੁਰਸ਼ਾਂ ਨੇ ਸੰਗਤ ਕੀਤੀ ਸੀ। ਇੰਨੇ ਮਹਾਂਪੁਰਸ਼ਾਂ ਦੀ ਸੰਗਤ ਕੀਤੀ ਤਾਂ ਸੰਤ ਬਾਬਾ ਸ਼ੀਤਲ ਸਿੰਘ ਜੀ ਨੇ ਭਿੰਡਰ ਸਾਹਿਬ ਤੇ ਇਹ ਬਖਸ਼ਿਸ਼ ਕੀਤੀ ਸੀ, ਕਿਉਂਕਿ ਪਹਿਲਾਂ ਮਹਾਂਪੁਰਸ਼ਾਂ ਨੇ ਬਹੁਤ ਅਭਿਆਸ ਕਰਾਇਆ ਬਾਬਾ ਭਿੰਡਰ ਸਾਹਿਬ ਤੋਂ, ਬੜੇ ਸਹਿਜ ਪਾਠ ਕਰਾਏ, ਉਹਨਾਂ ਨੂੰ ਚਲੀਹੇ ਦੇ ਦੇਣੇ, ਭਾਈ ਆਹ ਜਾਪ ਕਰੋ, ਤੁਹਾਡੀ ਆਤਮਿਕ ਅਵਸਥਾ ਉੱਚੀ ਹੋਵੇ। ਕਿਉਂਕਿ ਮਹਾਂਪੁਰਸ਼ ਦੱਸਦੇ ਸੀ ਭਿੰਡਰ ਸਾਹਿਬ ਵੀ ਜੇ ਮੇਰੇ ਕੋਲ ਕੁਛ ਹੋਊਗਾ ਭਾਈ ਮੈਂ ਤਾਂ ਹੀ ਤੁਹਾਨੂੰ ਕੁਛ ਦੇ ਸਕਦਾ, ਜੇ ਮੇਰੇ ਅੱਲੇ ਪੱਲੇ ਕੁਛ ਨਹੀਂ ਫਿਰ ਤੁਸੀਂ ਜੋ ਮਰਜ਼ੀ ਕਰੋ, ਫਿਰ ਮੈਂ ਤੁਹਾਨੂੰ ਕੀ ਦੇ ਸਕਦਾ। ਮਹਾਂਪੁਰਸ਼ ਆਪ ਵੀ ਬਹੁਤ ਸਾਨੂੰ ਐਗਜ਼ਾਮਪਲਾਂ ਦਿੰਦੇ ਸੀ, ਕਹਿੰਦੇ ਭਾਈ ਜੇ ਕੋਈ ਆ ਜਾਂਦਾ ਸੀ ਅਰਦਾਸ ਕਰਾਉਣ, ਉਹ ਕਹਿੰਦੇ ਭਾਈ ਜਿਹੜਾ ਕੋਈ ਕੰਮ ਅੜ ਗਿਆ ਨਾ, ਤੁਹਾਡਾ ਕੰਮ 'ਚ ਰੁਕਾਵਟ ਪੈ ਗਈ, ਤੁਸੀਂ ਇਹ ਸਮਝ ਲਿਆ ਕਰੋ ਵੀ ਮੇਰਾ ਕੋਈ ਪਿਛਲਾ ਪੂਰਬਲਾ ਕਰਮ ਸੀ, ਕੋਈ ਮਾੜਾ ਕਰਿਆ ਸੀਗਾ ਉਹ ਅੜ ਗਿਆ, ਜਾਂ ਭਾਈ ਇਸ ਜਨਮ 'ਚ ਕੀਤਾ ਹੋਣਾ ਉਹ ਅੱਗੇ ਆ ਗਿਆ ਤਾਂ ਮੇਰੇ ਕੰਮ 'ਚ ਰੁਕਾਵਟ ਪੈ ਗਈ। ਕੋਈ ਕਹਿੰਦਾ ਸੀ ਮੇਰਾ ਵਿਆਹ ਨਹੀਂ ਹੋ ਰਿਹਾ ਜੀ, ਮੈਂ ਬਾਹਰ ਜਾਣਾ, ਮੈਨੂੰ ਆਹ ਬਿਮਾਰੀ ਆ, ਮੇਰੇ ਬੱਚੇ ਕਹਿਣਾ ਨਹੀਂ ਮੰਨਦੇ, ਮੇਰਾ ਬੱਚਾ ਪੜ੍ਹਦਾ ਨਹੀਂ। ਹਰ ਤਰ੍ਹਾਂ ਦੀ ਸੰਗਤ ਭਿੰਡਰ ਸਾਹਿਬ ਦੇ ਕੋਲ, ਮਹਾਂਪੁਰਸ਼ਾਂ ਦੇ ਕੋਲ ਆਉਂਦੀ ਸੀਗੀ ਅਰਦਾਸ ਬੇਨਤੀ ਕਰਾਉਣ ਦੇ ਲਈ। ਉਹਨਾਂ ਤੇ ਜਿਹੜੀ ਅਰਦਾਸ ਦੀ ਬਖਸ਼ਿਸ਼ ਕੀਤੀ ਸੀ ਨਾ, ਇਹ ਮਹਾਂਪੁਰਸ਼ਾਂ ਤੇ ਸੰਤ ਬਾਬਾ ਸ਼ੀਤਲ ਸਿੰਘ ਜੀ ਬ੍ਰਹਮ ਗਿਆਨੀ, ਉਹਨਾਂ ਦੀ ਸੰਗਤ ਕੀਤੀ ਸੀ ਭਿੰਡਰ ਸਾਹਿਬ ਨੇ। ਉਹਨਾਂ ਨੇ ਫਿਰ ਭਿੰਡਰ ਸਾਹਿਬ ਤੇ ਬਖਸ਼ਿਸ਼ ਕੀਤੀ ਜਾਣ ਲੱਗਿਆ ਕਿ ਭਿੰਡਰ ਸਾਹਿਬ ਤੁਸੀਂ ਭਾਈ ਆਪ ਸੰਗਤ ਦੀ ਅਰਦਾਸ ਕਰਨੀ ਆ, ਤੇ ਜਿਹਦੀ ਅਰਦਾਸ ਕਰਨੀ ਹੈ ਭਾਈ ਇਹਨਾਂ ਨੂੰ ਪਾਠ ਦੱਸ ਦਿਆ ਕਰੋ, ਗੁਰਬਾਣੀ ਦੱਸ ਦਿਆ ਕਰੋ ਇਹਨਾਂ ਨੂੰ ਵੀ ਭਾਈ ਆ ਪਾਠ ਕਰ, ਤੇ ਜਿਹੜਾ ਬਾਣੀ ਪੜ੍ਹੂਗਾ, ਮਹਾਂਪੁਰਸ਼ ਕਹਿੰਦੇ ਸੀ ਭਾਈ ਜਦੋਂ ਕੋਈ ਕਰਮ ਅੜ ਗਿਆ ਬਾਣੀ ਪੜ੍ਹੋ, ਬਾਣੀ ਨੇ ਹੀ ਕਰਮ ਕੱਟਣਾ। ਜਿਹੜਾ ਮਹਾਂਪੁਰਸ਼ ਕਹਿੰਦੇ ਜਿਵੇਂ ਇੱਕ ਕਰਮ ਅੜ ਗਿਆ, ਸੋਚ ਲਓ ਵੀ ਮੈਂ ਚਾਲੀ ਦਿਨ ਜਾਪ ਕਰਨਾ ਇਸ ਲਈ, ਇਹ ਕੰਮ ਲਈ। ਮਹਾਂਪੁਰਸ਼ਾਂ ਦੇ ਕੋਲ ਕਿਸੇ ਨੇ ਆਉਣਾ ਤੇ ਕਹਿਣਾ ਭਾਈ ਅਰਦਾਸ ਕਰਨੀ, ਮਹਾਂਪੁਰਸ਼ਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਖੜ੍ਹ ਕੇ ਹੁਕਮਨਾਮਾ ਲੈਣਾ, ਫਿਰ ਜਿਹਦੀ ਅਰਦਾਸ ਕਰਦੇ ਸੀ ਹੁਕਮਨਾਮੇ ਦੇ ਵਿੱਚ ਹੀ ਦੱਸ ਦਿੰਦੇ ਸੀ ਭਾਈ ਚਾਲੀ ਦਿਨ ਤੂੰ ਆਹ ਪਾਠ ਕਰ। ਚਾਲੀ ਦਿਨਾਂ ਬਾਅਦ ਫੇਰ ਕੋਈ ਆ ਜਾਂਦਾ ਸੀਗਾ ਵੀ ਸਾਡਾ ਤਾਂ ਕੰਮ ਨਹੀਂ ਹੋਇਆ। ਮਹਾਂਪੁਰਸ਼ ਦੱਸਦੇ ਸੀ ਭਾਈ ਕਈ ਵਾਰੀ ਕਹਿੰਦੇ ਭਾਈ ਜਦੋਂ ਮੈਲ ਜ਼ਿਆਦਾ ਲੱਗੀ ਹੋਵੇ ਨਾ ਕੱਪੜੇ ਤੇ, ਫਿਰ ਬੀਬੀਆਂ ਨੂੰ ਰਗੜ ਰਗੜ ਕੇ ਵਾਰੀ ਵਾਰੀ ਧੋਂਦੀਆਂ ਨੇ। ਕਹਿੰਦੇ ਕਈ ਵਾਰੀ ਕਰਮ ਹੀ ਇੰਨਾ ਤਕੜਾ ਹੁੰਦਾ ਵੀ ਇੱਕ ਜਾਪ ਨਾਲ ਨਹੀਂ ਲੋਟ ਆਉਂਦਾ ਜ਼ਿਆਦਾ, ਭਾਈ ਦੂਜਾ ਚਲੀਹਾ ਕਰ ਲਓ। ਦੋ ਤਿੰਨ ਚਲੀਏ ਮਹਾਂਪੁਰਸ਼ ਦਿੰਦੇ ਸੀਗੇ। ਤਕਰੀਬਨ ਇਹੋ ਜਿਹੀ ਸੰਗਤ ਸਾਡੀ ਉੱਥੇ ਭਿੰਡਰ ਸਾਹਿਬ ਨੇ ਜੁੜੀ ਹੋਈ ਸੀਗੀ ਗੁਰਬਾਣੀ ਦੇ ਨਾਲ, ਵੀ ਜੇ ਅਸੀਂ ਉੱਥੇ ਹਜ਼ਾਰਾਂ ਲੱਖਾਂ ਨੂੰ ਮਿਲੀਏ ਤਾਂ ਹਰ ਇੱਕ ਬੰਦਾ ਦੱਸ ਸਕਦਾ ਵੀ ਮੈਂ ਬਾਬਾ ਜੀ ਦੇ ਕੋਲ ਗਿਆ ਸੀਗਾ, ਆਹ ਕੰਸੈਪਟ ਲੈ ਕੇ, ਆਹ ਬੇਨਤੀ ਲੈ ਕੇ, ਤੇ ਬਾਬਾ ਜੀ ਨੇ ਮੈਨੂੰ ਆਹ ਜਾਪ ਕਿਹਾ ਕਰਨ ਨੂੰ, ਤੇ ਉਹ ਮੇਰਾ ਕੰਮ ਹੋ ਗਿਆ।
ਸੋ ਜਿਹੜੇ ਰੱਬ ਦੇ ਪਿਆਰੇ ਹੁੰਦੇ ਨੇ, ਬ੍ਰਹਮ ਗਿਆਨੀ ਮਹਾਂਪੁਰਸ਼ ਸੀਤਲ ਸਿੰਘ ਜੀ ਨੇ ਉਹਨਾਂ ਨੂੰ ਬਚਨ ਕਰਿਆ ਸੀ, ਅਸੀਂ ਤੁਹਾਡੇ ਨਾਲ ਹੀ ਰਵਾਂਗੇ। ਅਰਦਾਸ ਦਾ ਤਾਂ ਇੱਕ ਬਹਾਨਾ ਗਾ, ਭਿੰਡਰ ਸਾਹਿਬ ਤੁਸੀਂ ਕਰਨੀ ਆ, ਅਸੀਂ ਤੁਹਾਡੇ ਨਾਲ ਹੀ ਹੋਵਾਂਗੇ ਸੂਖਸ਼ਮ ਰੂਪ ਦੇ ਵਿੱਚ। ਲਾਹੌਰ ਵਾਲੇ ਮਹਾਂਪੁਰਸ਼ਾਂ ਨੇ ਵੀ ਉਹਨਾਂ ਦੇ ਬਖਸ਼ਿਸ਼ ਕੀਤੀ ਸੀ ਭਿੰਡਰ ਸਾਹਿਬ ਤੇ। ਭਿੰਡਰ ਵਾਲੇ ਮਹਾਂਪੁਰਸ਼ਾਂ ਤੋਂ ਬਾਬਾ ਜੀ ਨੇ ਸੰਥਿਆ ਕਰੀ ਸੀ ਗੁਰਬਾਣੀ ਦੀ, ਉਹਨਾਂ ਨੇ ਸੰਗਤਾਂ ਨੂੰ ਲੱਖਾਂ ਨੂੰ ਜੋੜਿਆ ਗੁਰਬਾਣੀ ਦੇ ਨਾਲ। ਹਰ ਇੱਕ ਨੂੰ ਜਦੋਂ ਵੀ ਕੋਈ ਜਾਣਾ, ਕਿਸੇ ਨੇ ਵੀ ਛੋਟਾ ਕੋਈ ਵੱਡਾ, ਸਭ ਨੂੰ ਸਮਾਨ ਰੂਪ ਚ ਬਿਠਾਉਂਦੇ ਸੀ। ਬਿਠਾ ਕੇ ਕਹਿੰਦੇ ਸੀ ਭਾਈ ਹਾਂ ਬਾਬਾ ਜੀ ਮੇਰੀ ਆਹ ਬੇਨਤੀ ਆ। ਕਹਿੰਦੇ ਸੀ ਭਾਈ ਆਹ ਪਾਠ ਆ, ਆਹ ਪਰਹੇਜ਼ ਰੱਖਣਾ, ਇੰਨੇ ਦਿਨ ਚਾਲੀ ਦਿਨ ਕਰ ਲਾ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰ, ਗੁਰੂ ਸਾਹਿਬ ਕਿਰਪਾ ਕਰਨਗੇ। ਗੁਰਬਾਣੀ ਉਹ ਦਿੰਦੇ ਸੀ ਬਾਬਾ ਜੀ, ਕਿਹੜਾ ਕੋਈ ਵਹਿਮ ਭਰਮ ਚ ਪਾਉਂਦੇ ਸੀ ਕਿਸੇ ਨੂੰ। ਜਿਹੜੇ ਮੰਨਦੇ ਸੀ ਤੇ ਉਹ ਉਹਨਾਂ ਨੂੰ ਸਮਝ ਆ ਗਈ ਵੀ ਭਾਈ ਕੰਮ ਤਾਂ ਗੁਰਬਾਣੀ ਕਰ ਰਹੀ ਆ। ਇਹ ਆ ਵੀ ਫਿਰ ਮਹਾਂਪੁਰਸ਼ਾਂ ਦੀ ਜਿਹੜੀ ਆਪਣੀ ਕਮਾਈ ਹੁੰਦੀ ਹੈ, ਜਿਵੇਂ ਹੁਣ ਪਤਾ ਨਹੀਂ ਕਿੰਨੇ ਸਹਿਜ ਪਾਠ ਮਹਾਂਪੁਰਸ਼ਾਂ ਨੇ ਸੰਤ ਬਾਬਾ ਸੀਤਲ ਸਿੰਘ ਜੀ ਨੇ ਭਿੰਡਰ ਸਾਹਿਬ ਤੋਂ ਕਰਾਏ ਪਹਿਲਾਂ ਵੀ ਭਾਈ ਤੁਸੀਂ ਇੰਨੇ ਜਾਪ ਕਰੋ, ਇੰਨਾ ਜਾਪ ਕਰੋ, ਇੰਨੇ ਪਾਠ ਕਰੋ, ਬਾਣੀ ਨੂੰ ਸਮਝੋ, ਬਾਣੀ ਨੂੰ ਪੜ੍ਹੋ। ਫੇਰ ਜਦੋਂ ਮਹਾਂਪੁਰਸ਼ਾਂ ਦੀ ਅਵਸਥਾ ਬਣ ਗਈ ਨਾ, ਫਿਰ ਜਾਣ ਲੱਗਿਆਂ ਸੰਤ ਬਾਬਾ ਸ਼ੀਤਲ ਸਿੰਘ ਜੀ ਨੇ ਉਹਨਾਂ ਤੇ ਬਖਸ਼ਿਸ਼ ਕੀਤੀ। ਤੇ ਬਾਬਾ ਜੀ ਦੱਸਦੇ ਸੀ ਵੀ ਡੇਰਿਆਂ ਦੇ ਵਿੱਚ ਤੁਸੀਂ ਚਲੇ ਜਾਓ, ਕੋਈ ਮਹਾਂਪੁਰਸ਼ ਨਹੀਂ ਅਰਦਾਸ ਕਰਦਾ, ਸੇਵਾਦਾਰ ਰੱਖੇ ਹੁੰਦੇ ਨੇ ਜਾਂ ਅਰਦਾਸੀਆ ਰੱਖਿਆ ਹੁੰਦਾ, ਉਹਨੂੰ ਕਹਿਣਗੇ ਭਾਈ ਜਾਓ ਤੂੰ ਅਰਦਾਸ ਕਰਾ ਲਓ। ਤੇ ਦੂਸਰੀ ਗੱਲ ਸੀ ਬਾਬਾ ਜੀ ਨੇ ਕਦੇ ਵੀ ਅਰਦਾਸ ਭੇਟਾ ਨਹੀਂ ਲਈ ਕਿਸੇ ਤੋਂ ਵੀ ਭਾਈ ਤੇਰਾ ਕੰਮ ਹੋ ਜਾਊਗਾ ਤੂੰ ਇੰਨੇ ਦੇ ਦੀ, ਤੇਰਾ ਕੰਮ ਹੋ ਗਿਆ ਤੂੰ ਇੰਨੇ ਦੇ ਦੇ, ਕਦੇ ਨਹੀਂ। ਉਹ ਕਹਿੰਦੇ ਸੀ ਭਾਈ ਦੇਖੋ ਮੈਂ ਤਾਂ ਡਿਊਟੀ ਲਾਈ ਆ, ਮੈਂ ਤਾਂ ਬਾਣੀ ਪੜ੍ਹਦਾਗਾ, ਬਾਣੀ ਪੜ੍ਹਾਉਣੀ ਆ, ਬਾਣੀ ਸਿਖਾਉਣੀ ਆ, ਜਿਹਨੇ ਸਿੱਖਣੀ ਆ ਸਿੱਖ ਲਓ, ਪੜ੍ਹਨੀ ਆ ਪੜ੍ਹ ਲਓ, ਵੀ ਭਾਈ ਜੋ ਤੁਸੀਂ ਦੇਣਾ ਗੁਰੂ ਨੂੰ ਦੇਣਾ, ਮੈਂ ਤਾਂ ਆਪਣੀ ਤਨਖਾਹ ਬਹੁਤ ਆ। ਕਿਉਂਕਿ ਮਹਾਂਪੁਰਸ਼ ਆਪ ਟੀਚਰ ਸੀਗੇ, ਜਦੋਂ ਰਿਟਾਇਰ ਹੋ ਗਏ ਉਹਨਾਂ ਦੀ ਪੈਨਸ਼ਨ ਬਹੁਤ ਸੀ। ਸੋ ਇਸ ਤਰ੍ਹਾਂ ਬਾਬਾ ਜੀ ਜਦੋਂ ਕਿਸੇ ਦੀ ਅਰਦਾਸ ਬੇਨਤੀ ਆਪ ਕਰ ਦਿੰਦੇ ਸੀਗੇ, ਪਾੜ ਦੇ ਦਿੰਦੇ ਸੀਗੇ, ਕੋਈ ਵਿਰਲਾ ਹੀ ਸੀਗਾ ਵੀ ਜਿਹਦਾ ਕੰਮ ਨਹੀਂ ਹੋਇਆ। ਨਹੀਂ ਤਾਂ ਸੰਗਤ ਤਾਂ ਸਾਰੀ ਉਹ ਦੱਸਦੀ ਆ, ਕਿਉਂਕਿ ਦਾਸ ਨੇ ਤਾਂ ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਤੱਕ ਮਹਾਂਪੁਰਸ਼ਾਂ ਦੀ ਛਤਰ ਛਾਇਆ ਦਾ ਜੋ ਆਨੰਦ ਮਾਣਿਆ, ਜੋ ਉਹਨਾਂ ਨੇ ਬਖਸ਼ਿਸ਼ ਕੀਤੀ ਆ ਸਾਡੇ ਤੇ, ਅਸੀਂ ਉਹਨਾਂ ਦੇ ਰੋਮ ਰੋਮ ਕਰਜ਼ਦਾਰਾਂ ਦੇਣਾ ਨਹੀਂ ਦੇ ਸਕਦੇ, ਸਾਨੂੰ ਗੁਰਬਾਣੀ ਨਾਲ ਜੋੜਿਆ। ਸੋ ਇਸ ਤਰ੍ਹਾਂ ਮਹਾਂਪੁਰਸ਼ ਅਰਦਾਸ ਕਰਦੇ ਸੀ, ਪਾੜ ਦੇ ਦਿੰਦੇ ਸੀਗੇ ਤੇ ਸਾਨੂੰ ਵੀ ਸਮਝਾਉਂਦੇ ਸੀ। ਕਈ ਵਾਰੀ ਜਾਣਾ, ਬਾਬਾ ਜੀ ਬੇਨਤੀ ਕਰਨੀ ਆ, ਅਰਦਾਸ ਕਰਾਉਣੀ ਸੀ, ਕੋਈ ਗੱਲ ਨਹੀਂ ਭਾਈ ਸ਼ਾਮ ਨੂੰ ਆਪਾਂ ਅਰਦਾਸ ਕਰਾਂਗੇ, ਆ ਜਾਓ। ਸਾਨੂੰ ਕਹਿਣਾ ਐ ਕਰਿਆ ਕਰ, ਜਾ ਤੇਰਾ ਕੰਮ ਆ ਵਾਲਾ ਚਾਲੀ ਦਿਨ ਸੇਵਾ ਕਰ ਗੁਰੂ ਘਰ।
ਜਾਂ ਚਾਲੀ ਦਿਨਾਂ ਪਾਠ ਕਰ ਲਾ। ਤੇ ਇੰਨਾ ਕੁ ਸੌਖਾ ਰਸਤਾ ਦੱਸਦੇ ਸੀ, ਕਿਸੇ ਨੂੰ ਇਹ ਨਹੀਂ ਕਹਿੰਦੇ ਸੀ ਤੂੰ ਇਸ ਤਰ੍ਹਾਂ ਹੀ ਕਰਨਾ, ਐਵੇਂ ਨਹੀਂ ਕਰਨਾ। ਕਹਿੰਦੇ ਸੀ ਕੋਈ ਨਹੀਂ ਭਾਈ, ਬੈਠ ਕੇ ਪੜ੍ਹ ਲਓ ਬਾਣੀ। ਉਹ ਕਹਿੰਦਾ ਸੀ ਮੈਂ ਤਾਂ ਬੈਠਿਆ ਨਹੀਂ ਜਾਂਦਾ। ਕਹਿੰਦੇ ਕੋਈ ਨਹੀਂ ਭਾਈ, ਤੂੰ ਪੈ ਕੇ ਵੀ ਪੜ੍ਹ ਲਾ, ਉਹ ਵੀ ਪਰਵਾਹ ਨਾ, ਸ਼ਰਧਾ ਭਾਵਨਾ ਨਾਲ ਪੜ੍ਹ ਲੈ, ਤੇਰੀ ਮਜਬੂਰੀ ਹੈ, ਨਹੀਂ ਬੈਠਿਆ ਜਾਂਦਾ, ਪੈ ਕੇ ਵਾਹਿਗੁਰੂ ਵਾਹਿਗੁਰੂ ਕਰੀ ਜਾ, ਕੋਈ ਗੱਲ ਨਹੀਂ, ਵਾਹਿਗੁਰੂ ਤਾਂ ਕਰ ਹੀ ਸਕਦਾ ਨਾ, ਮੂਲ ਮੰਤਰ ਕਰ ਲਾ, ਸੁਖਮਨੀ ਸਾਹਿਬ ਨਹੀਂ ਕਰ ਸਕਦਾ। ਬਰੀਕੀ ਜਾਣ ਲੈਂਦੇ ਸੀ ਮਹਾਂਪੁਰਸ਼ ਸੰਗਤ ਦੀ ਵੀ ਕਿੱਥੋਂ ਆਇਆ, ਇਹਨੂੰ ਕੀ ਚਾਹੀਦਾ ਤੇ ਉਹਦੀ ਰਿਕੁਆਇਰਮੈਂਟ ਕੀ ਆ, ਕਿਉਂਕਿ ਮਹਾਂਪੁਰਸ਼ਾਂ ਦੀ ਜਿਹੜੀ ਦ੍ਰਿਸ਼ਟੀ ਹੁੰਦੀ ਆ ਉਹ ਦੂਰ ਦੀ ਦ੍ਰਿਸ਼ਟੀ ਹੁੰਦੀ ਆ। ਸੋ ਸੰਗਤ ਜੀ, ਭਿੰਡਰ ਸਾਹਿਬ ਨੇ ਲੱਖਾਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਿਆ, ਉਹਨਾਂ ਦੀ ਵਡਿਆਈ ਤਾਂ ਕਰਦੇ ਹਾਂ ਕਿਉਂਕਿ ਜੇ ਜੁੜਿਆਂ ਦੀ ਕਰਾਂਗੇ ਨਾ ਤਾਂ ਕੋਈ ਹੋਰ ਜੁੜੂਗਾ। ਤੋੜਨ ਵਾਲੇ ਤਾਂ ਬਹੁਤ ਨੇ, ਨੈਗੇਟਿਵ ਬਹੁਤ ਲੋਕ ਇੱਥੇ ਕਮੈਂਟ ਕਰੀ ਜਾਣਗੇ ਇਹ ਕਿਵੇਂ ਹੋ ਸਕਦਾ ਜੀ, ਇਹ ਆ, ਤੁਸੀਂ ਵਹਿਮਾਂ ਭਰਮਾਂ 'ਚ ਪਾਉਂਦੇ ਹੋ। ਭਾਈ ਗੁਰਬਾਣੀ ਦੀ ਗੱਲ ਕਰਦੇ ਹਾਂ, ਜਿਹਨੇ ਗੁਰਬਾਣੀ ਪੜ੍ਹਨੀ ਆ ਪੜ੍ਹ ਲਓ, ਨਹੀਂ ਪੜ੍ਹਨੀ ਭਾਈ ਨਾ ਮੰਨੋ। ਜੋ ਸਾਡੀ ਮਹਾਰਾਜ ਨੇ ਡਿਊਟੀ ਲਾਈ ਆ ਨਿਭਾ ਰਹੇ ਹਾਂ ਜਦ ਤੱਕ ਸਵਾਸ ਨੇ, ਜੋ ਹੁਕਮ ਆ ਪਰਮਾਤਮਾ ਦਾ। ਸੋ ਸੰਗਤ ਭੁੱਲਾਂ ਚੁੱਕਾਂ ਸੰਗਤ ਜੀ ਮਾਫ ਕਰ ਦਿਓ, ਅਸੀਸਾਂ ਦਿਓ, ਵੱਧ ਤੋਂ ਵੱਧ ਬਾਣੀ ਨਾਲ ਜੁੜੀਏ, ਬਾਣੀ ਨੂੰ ਸਮਝੀਏ, ਬਾਣੀ ਅਨੁਸਾਰ ਜੀਵਨ ਹੋਵੇ ਤੇ ਸਰਬੱਤ ਦਾ ਭਲਾ ਮੰਗੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।